ਦੁਕਾਨ ਦੇ ਵਿੱਚੋਂ ਸਾਨੂੰ ਦਸ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀ, ਜਿਸ 'ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਜਿਹਦੇ ਕੋਲ ਵੀ ਸਾਨੂੰ ਚਾਈਨਾ ਡੋਰ ਮਿਲੂਗੀ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਸ਼ਹਿਰ ਦੇ ਵਿੱਚ ਅਗਰ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤਾਂ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਅਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਅਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ। ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ, ਉਹਨਾਂ ਦੀ ਸਕੂਟਰੀਆਂ ਚੈੱਕ ਕੀਤੀਆਂ, ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ, ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ
ਹਾਂਜੀ ਸਰ, ਅੱਜ ਤੁਸੀਂ ਜਿਹੜਾ ਮਾਰਕੀਟ 'ਚ ਨਿਕਲੇ ਹੈਗੇ ਆ, ਪਤੰਗਾਂ ਦੀ ਚੈਕਿੰਗ ਕਰ ਰਹੇ, ਚਾਈਨਾ ਡੋਰ ਚੈਕਿੰਗ, ਕਿੰਨੇ ਕਿ ਅੱਜ ਜਿਹੜੇ ਹੈਗੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਗੱਟੂ ਫੜੇ ਗਏ ਨੇ?
ਜਾਊਗਾ। ਮਾਣਯੋਗ ਐਸ ਐਸ ਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾਂ ਜਿਹੜੀਆਂ ਵੇਚ ਰਹੇ ਆ ਦੁਕਾਨਾਂ, ਉਹਨਾਂ ਦੀ ਚੈਕਿੰਗ ਕਰਵਾਈ ਹੈ, ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ, ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ ਦਸ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀਗੇ, ਜਿਸ 'ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ ਅਤੇ ਜਿਹਦੇ ਕੋਲ ਵੀ ਸਾਨੂੰ ਚਾਈਨਾ ਡੋਰ ਮਿਲੂਗੀ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਤੇ ਸਰ, ਜਿਸ ਤਰ੍ਹਾਂ ਅ, ਕਈ ਦੁਕਾਨਾਂ ਤੇ ਨਹੀਂ ਵੇਚ ਰਹੇ, ਕੋਈ ਇੱਧਰ ਉੱਧਰ ਮੁਹੱਲੇ ਗਲੀਆਂ ਦੇ ਵਿੱਚ ਵੜ ਕੇ ਜਿਹੜੇ ਵੇਚ ਰਹੇ, ਉਹਨਾਂ ਲਈ ਕੀ ਅ, ਪੁਖਤਾ ਇੰਤਜ਼ਾਮ ਕਰ ਰਹੇ ਹੋ?
ਅਸੀਂ ਕੱਲ੍ਹ ਕੱਲ੍ਹ ਡਰੋਨ ਵੀ ਅਸੀਂ ਚਲਾਵਾਂਗੇ ਇੱਥੇ ਸ਼ਹਿਰ ਦੇ ਵਿੱਚ, ਅਗਰ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤਾਂ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਅਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਅਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ।
ਸਰ, ਚੈਕਿੰਗ ਦੇ ਦੌਰਾਨ ਵੀ ਕੁਝ ਮੁੰਡਿਆਂ ਦੇ ਕੋਲੋਂ ਜਿਹੜੇ ਆ, ਅ, ਸਕੂਟਰੀ ਦੇ ਡਿੱਕੀਆਂ ਦੇ ਵਿੱਚੋਂ ਵੀ ਜਿਹੜੀ ਹੈ ਡੋਰ ਫੜੀ ਗਈ ਹੈ, ਕੀ ਕਹੋਗੇ?
ਜੀ, ਹੁਣ ਅਸੀਂ ਆਹ ਚੈਕਿੰਗ ਕਰ ਰਹੇ ਸੀਗੇ, ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀ ਸਕੂਟਰੀਆਂ ਚੈੱਕ ਕੀਤੀਆਂ, ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ, ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੇ ਕੱਲ੍ਹ ਪਤੰਗ ਚੜ੍ਹਾਉਣਗੇ ਚਾਈਨਾ ਡੋਰ ਦੇ ਨਾਲ, ਉਹਨਾਂ 'ਤੇ ਵੀ ਐਕਸ਼ਨ ਹੋਏਗਾ?
ਬਿਲਕੁਲ ਜੀ, ਉਹਨਾਂ 'ਤੇ ਸਰਕਾਰ ਵੱਲੋਂ ਬੈਨ ਕੀਤੀ ਗਈ ਹੈ ਕਿ ਚਾਈਨਾ ਡੋਰ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਅਤੇ ਨਾ ਹੀ ਕੋਈ ਚਾਈਨਾ ਡੋਰ ਵੇਚੇ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਚਾਈਨਾ ਡੋਰ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ। ਕੋਈ ਸਕੂਟਰ ਮੋਟਰਸਾਈਕਲ 'ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਅਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਅਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਡੋਰ ਨਾ ਵੇਚੋ। ਅਗਰ ਤੁਸੀਂ ਚਾਈਨਾ ਡੋਰ ਵੇਚੋਗੇ ਤਾਂ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। Thank you. ਦੁਕਾਨ ਦੇ ਵਿੱਚੋਂ ਸਾਨੂੰ ਦਸ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀ, ਜਿਸ 'ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਜਿਹਦੇ ਕੋਲ ਵੀ ਸਾਨੂੰ ਚਾਈਨਾ ਡੋਰ ਮਿਲੂਗੀ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਸ਼ਹਿਰ ਦੇ ਵਿੱਚ ਅਗਰ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ, ਤੇ ਜਿਹੜੇ ਵੇਚ ਰਹੇ ਆ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ। ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ, ਉਹਨਾਂ ਦੀ ਸਕੂਟੀਆਂ ਚੈੱਕ ਕੀਤੀਆਂ, ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ, ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ।
ਹਾਂਜੀ ਸਰ, ਅੱਜ ਤੁਸੀਂ ਜਿਹੜਾ ਮਾਰਕੀਟ 'ਚ ਨਿਕਲੇ ਹੈਗੇ ਆ, ਪਤੰਗਾਂ ਦੀ ਚੈਕਿੰਗ ਕਰ ਰਹੇ, ਚਾਈਨਾ ਡੋਰ ਚੈਕਿੰਗ, ਕਿੰਨੇ ਕੇ ਅੱਜ ਜਿਹੜੇ ਹੈਗੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਗੱਟੂ ਫੜੇ ਗਏ ਨੇ?
ਮਾਨਯੋਗ ਐਸ ਐਸ ਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾਂ ਜਿਹੜੀਆਂ ਵੇਚ ਰਹੇ ਆ ਦੁਕਾਨਾਂ, ਉਹਨਾਂ ਦੀ ਚੈਕਿੰਗ ਕਰਵਾਈ ਹੈ, ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ, ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ ਦਸ ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀਗੇ, ਜਿਸ 'ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਅਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ, ਅਤੇ ਜਿਹਦੇ ਕੋਲ ਵੀ ਸਾਨੂੰ ਚਾਈਨਾ ਡੋਰ ਮਿਲੂਗੀ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਤੇ ਅ, ਸਰ, ਜਿਸ ਤਰ੍ਹਾਂ ਅ, ਕਈ ਦੁਕਾਨਾਂ ਤੇ ਨਹੀਂ ਵੇਚ ਰਹੇ, ਕੋਈ ਇੱਧਰ ਉੱਧਰ ਮੁਹੱਲੇ ਗਲੀਆਂ ਦੇ ਵਿੱਚ ਵੜ ਕੇ ਜਿਹੜੇ ਵੇਚ ਰਹੇ, ਉਹਨਾਂ ਲਈ ਕੀ ਅ, ਪੁਖਤਾ ਇੰਤਜ਼ਾਮ ਕਰ ਰਹੇ ਹੋ?
ਅਸੀਂ ਕੱਲ੍ਹ ਕੱਲ੍ਹ ਡਰੋਨ ਵੀ ਅਸੀਂ ਚਲਾਵਾਂਗੇ ਇੱਥੇ ਸ਼ਹਿਰ ਦੇ ਵਿੱਚ, ਅਗਰ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਅਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ, ਅਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਅਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ।
ਸਰ, ਚੈਕਿੰਗ ਦੇ ਦੌਰਾਨ ਵੀ ਕੁਝ ਮੁੰਡਿਆਂ ਦੇ ਕੋਲੋਂ ਜਿਹੜੇ ਆ, ਸਕੂਟਰੀ ਦੇ ਡਿੱਕੀਆਂ ਦੇ ਵਿੱਚੋਂ ਵੀ ਜਿਹੜੀ ਹੈ ਡੋਰ ਫੜੀ ਗਈ ਹੈ, ਕੀ ਕਹੋਗੇ?
ਜੀ, ਹੁਣ ਅਸੀਂ ਆ ਚੈਕਿੰਗ ਕਰ ਰਹੇ ਸੀਗੇ, ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀ ਸਕੂਟਰੀਆਂ ਚੈੱਕ ਕੀਤੀਆਂ, ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ, ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਜੇ- ਜਿਹੜੇ ਕੱਲ ਪਤੰਗ ਚੜਾਉਣਗੇ ਚਾਈਨਾ ਡੋਰ ਦੇ ਨਾਲ, ਉਹਨਾਂ ਤੇ ਵੀ ਐਕਸ਼ਨ ਹੋਏਗਾ?
ਬਿਲਕੁਲ ਜੀ, ਉਹਨਾਂ 'ਤੇ ਸਰਕਾਰ ਵੱਲੋਂ ਬੈਨ ਕੀਤੀ ਗਈ ਹੈ ਕਿ ਚਾਈਨਾ ਡੋਰ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਅਤੇ ਨਾ ਹੀ ਕੋਈ ਚਾਈਨਾ ਡੋਰ ਵੇਚੇ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਚਾਈਨਾ ਡੋਰ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ। ਕੋਈ ਸਕੂਟਰ ਮੋਟਰਸਾਈਕਲ 'ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਅਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਅਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਡੋਰ ਨਾ ਵੇਚੋ। ਅਗਰ ਤੁਸੀਂ ਚਾਈਨਾ ਡੋਰ ਵੇਚੋਗੇ ਤਾਂ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। Thank you.